ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਰਬਸੰਮਤੀ ਨਾਲ ਆਪਣੇ ਪਿੰਡ ਦੀ ਸਰਪੰਚ ਚੁਣੀ ਹੈ। ਸਾਰੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਆਉਣ ਵਾਲੇ ਸਮੇਂ ਵਿੱਚ ਬਹੁਤ ਵਧੀਆ ਕੰਮ ਕਰਕੇ ਦਿਖਾਵਾਂਗੇ।
ਅਬਾਦਗੜ੍ਹ ਦੇ ਲੋਕਾਂ ਨੇ ਇੱਕ ਬਹੁਤ ਹੀ ਅ, ਸਾਹਸਿਕ ਫੈਸਲਾ ਲਿਆ ਕਿ ਅੱਜ ਅ, ਸਾਰਿਆਂ ਨੇ ਮਿਲ ਕੇ ਜਿਹੜਾ ਬਿਲਕੁਲ ਨਿਰਵਿਰੋਧ ਜਿਹੜਾ ਆ ਉਹ ਇਲੈ- ਚੁਣਾਵ ਕੀਤੇ ਇੱਥੇ, ਜੋ ਕਿ ਸਾਡੇ ਸੀਐਮ ਸਾਹਿਬ ਦਾ ਇੱਕ ਆਦੇਸ਼ ਵੀ ਸੀਗਾ ਔਰ ਸਾਨੂੰ ਇੱਕ ਉਹਨਾਂ ਦਾ ਸੁਨੇਹਾ ਵੀ ਸੀਗਾ ਕਿ ਪੰਚਾਇਤਾਂ ਜਿਹੜੀਆਂ ਉਹ ਨਿਰਵਿਰੋਧ ਜਿਹੜੀਆਂ ਉਹ ਚੁਣੀਆਂ ਜਾਣ। ਉਹਦੇ ਕਾਰਨ ਅ, ਦੇਖੋ ਅ, ਬਹੁਤ ਇੱਕ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੈਸੇ ਦੀ ਜਿਹੜੀ ਬਰਬਾਦੀ ਹੈ ਉਹ ਘਟਦੀ ਹੈ, ਪੈਸਾ ਬਰਬਾਦ ਨਹੀਂ ਹੁੰਦਾ। ਔਰ ਦੂਸਰਾ ਪਿੰਡਾਂ ਦੇ ਵਿੱਚ ਜਿਹੜਾ ਇੱਕ ਅ, ਮਾਹੌਲ ਬਣਦਾ ਹੈ ਆਪਸ ਦੇ ਵਿੱਚ ਅ, ਲੜਾਈ ਝਗੜੇ ਦਾ, ਗਰੁੱਪ ਬਣਦੇ ਆ, ਉਹ ਸਾਰੀਆਂ ਚੀਜ਼ਾਂ ਤੇ ਠੱਲ ਪੈਂਦੀ ਹੈ। ਔਰ ਅੱਜ ਮੈਂ ਕੱਲ ਪੰਜੂਪੁਰ ਦੇ ਲੋਕਾਂ ਦਾ ਵੀ ਧੰਨਵਾਦ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਵੀ ਕੱਲ ਇੱਕ ਸਰਬਸੰਮਤੀ ਦੇ ਨਾਲ ਅ, ਪੰਚਾਇਤ ਚੁਣੀ ਸੀ। ਅੱਜ ਇਸੇ ਤਰ੍ਹਾਂ ਜਿਹੜੀ ਹੈ ਸਾਡੇ ਪਿੰਡ ਅਬਾਦਗੜ੍ਹ ਦੇ ਲੋਕਾਂ ਨੇ ਬਹੁਤ ਇੱਕ ਸਮਝਦਾਰੀ ਦਾ ਕੰਮ ਕੀਤਾ ਹੈ ਤੇ ਸਾਰੇ ਪਤਵੰਤੇ ਸੱਜਣ ਮੇਰੇ ਕੋਲ ਆਏ ਨੇ, ਮਤਲਬ ਪੂਰਾ ਅ, ਪਿੰਡ ਦੇ ਜਿਹੜੇ ਮੋਹਤਬਰ ਨੇ, ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ 'ਚ ਪੂਰਾ ਪਿੰਡ ਹੈ, ਉਹਨਾਂ ਨੇ ਆਪਣੇ ਅ, ਸਰਬਸੰਮਤੀ ਦੇ ਨਾਲ ਸਾਡੀ ਅ, ਛੋਟੀ ਅ, ਭੈਣ, ਛੋਟੀ ਬੇਟੀ ਗੁਰਪਿੰਦਰ ਕੌਰ ਨੂੰ ਜਿਹੜਾ ਆ ਉਹ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਹੈ। ਮੈਂ ਇਸ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਸ ਦੇ ਨਾਲ ਹੀ ਜਿੰਨੇ ਵੀ ਸਾਡੇ ਪੰਚ ਨੇ ਸਾਰੇ ਚੁਣੇ ਗਏ ਨੇ, ਇਹਨਾਂ ਸਭ ਨੂੰ ਵੀ ਅ, ਬਹੁਤ ਵਧਾਈ ਦਿੰਦਾ ਔਰ ਇਹ ਆਸ ਕਰਦਾ ਹਾਂ ਕਿ ਆਪਣੇ ਪਿੰਡ ਦੇ ਕੰਮਾਂ ਵਾਸਤੇ ਇਹ ਲੋਕ ਹਮੇਸ਼ਾ ਜਿਹੜਾ ਹੈ ਉਹ ਖੜੇ ਰਹਿਣਗੇ।
Pathankot ਦੇ ਵੱਡੇ ਅਬਾਦਗੜ੍ਹ ਨੇ ਬਹੁਤ ਵਧੀਆ ਫੈਸਲਾ ਜਨਤਾ ਨੇ ਲਿਆ। ਹਲਕਾ ਇੰਚਾਰਜ ਸਾਡੇ ਸ਼ਰਮਾ ਭੂਤੀ ਜੀ ਸ਼ਰਮਾ ਜੀ ਨੇ, ਮਾਨ ਸਾਹਿਬ ਨੇ ਜੋ ਆਦੇਸ਼ ਦਿੱਤੇ ਆ, ਇਹ ਸਰਬਸੰਮਤੀ ਦੇ ਨਾਲ ਬੜੇ ਪਿਆਰ ਨਾਲ ਦਬ ਦਬਾ ਤੋਂ ਬਿਨਾਂ ਪੰਚਾਇਤਾਂ ਜਿਹੜੀਆਂ ਪੰਚਾਇਤਾਂ ਦੀ ਚੋਣ ਹੋਣੀ ਚਾਹੀਦੀ ਆ, ਉਹ ਸਾਡੇ ਸਾਰੇ ਪਿੰਡ ਨੇ ਬੜਾ ਪਿਆਰ ਦਿੱਤਾ, ਬੜਾ ਸਾਥ ਦਿੱਤਾ। ਉਹਦੇ ਨਾਲ ਸਾਡੀ ਵੱਡੇ ਅਬਾਦਗੜ੍ਹ ਦੀ ਜਿਹੜੀ ਪੰਚਾਇਤ ਆ, ਅੱਜ ਮੈਂਬਰਾਂ ਸਮੇਤ ਸਰਪੰਚ ਹੋਣਹਾਰ ਸਾਡੀ ਨੰਨੀ ਮੁੰਨੀ ਭਰਜਾਈ ਰਵਿੰਦਰ ਕੌਰ ਜਿਹੜੀ ਸਰਪੰਚ ਚੁਣੀ ਗਈ।
ਬਾਕੀ ਨਾਲ ਜਿੰਨੇ ਵੀ ਪ- ਪੰਚਾਇਤ ਦੇ ਮੈਂਬਰ ਹਨ, ਉਹ ਸਾਰੇ ਚੁਣੇ ਗਏ ਨੇ, ਬੜੇ ਪਿਆਰ ਦੇ ਨਾਲ, ਬੜੀ ਸਹਿਮਤੀ ਦੇ ਨਾਲ ਚੁਣੇ ਗਏ ਆ। ਇਹ ਮਾਨ ਸਰਕਾਰ ਨੂੰ ਬਹੁਤ ਹੀ ਇਸ ਦਾ ਉਹਨਾਂ ਦਾ ਸਦਕਾ, ਉਹਨਾਂ ਦੇ ਹੁਕਮਾਂ ਅਨੁਸਾਰ ਇਹ ਜਿਹੜਾ ਕੰਮ ਹੋਇਆ ਵਾ ਪੰਚਾਇਤ ਦਾ, ਬੜੇ ਪਿਆਰ ਦੇ ਨਾਲ ਹੋਇਆ।
ਮੈਨੂੰ ਪਿੰਡ ਵਾਲਿਆਂ ਨੇ ਇੱਕ ਵਾਰੀ ਮੌਕਾ ਦਿੱਤਾ ਹੈਗਾ। ਮੇਰੇ ਨਾਲ ਕੁਛ ਵਾਅਦੇ ਕਰਦੇ ਸੀ ਪਿੰਡ ਵਾਲੇ ਵੀ, ਕਹਿੰਦੇ ਵੀ ਚੱਲ ਬੜਾ ਟਾਈਮ ਹੋ ਗਿਆ ਵਾ ਸਰਪੰਚ ਬਣਦਿਆਂ ਨੂੰ, ਕਈ ਵਾਰੀ ਕਈ ਸਰਪੰਚ ਆਏ ਆ ਤੇ ਕੋਈ ਵੀ ਪਿੰਡ ਦਾ ਵਿਕਾਸ ਨਹੀਂ ਹੁੰਦਾ ਪਿਆ, ਤੇ ਆਪਾਂ ਕੋਈ ਨਵਾਂ ਇੱਦਾਂ ਦਾ ਕਰੀਏ। ਤੁਸੀਂ ਇੱਕ ਵਾਰੀ ਉਹਨਾਂ ਨੂੰ ਮੁੰਡਿਆਂ ਨੂੰ ਵੀ ਸਾਰਿਆਂ ਨੂੰ ਪਤਾ ਹੀ, ਪਿੰਡ ਸਾਰਿਆਂ ਨੂੰ ਪਤਾ ਹੀ ਪਿੰਡ ਦੀ ਕੋਈ ਡਿਵੈਲਪਮੈਂਟ ਨਹੀਂ ਹੁੰਦੀ ਹੈਗੀ। ਤੇ ਕੁਛ ਬੰਦੇ ਹੈਗੇ ਸੀ ਕਿ ਜਿਹੜੇ ਕੁਛ ਹਰਾਸਮੈਂਟ ਕਰਦੇ ਸੀ, ਕਈ ਕੁਛ ਰੱਖਦੇ ਸੀ ਮੇਰੇ ਨਾਲ, ਹੈ ਨਾ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਦਿਲੋਂ ਚੱਲਿਆ ਹੈਗਾ ਤੇ ਤੁਸੀਂ ਮੇਰੇ ਨਾਲ ਦਿਲੋਂ ਸਾਥ ਦਿਓਗੇ ਤੇ ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦਾਂਗਾ, ਤੇ ਬਾਕੀ ਤੁਸੀਂ ਮੇਰੇ ਨਾਲ ਦਿਲੋਂ ਚੱਲੇ ਹੋਗੇ ਤੇ ਮੈਂ ਕਦੀ ਪਿੱਛੇ ਨਹੀਂ ਹਟਾਂਗਾ। ਜਿਹੜੇ ਕੰਮ ਦੀ ਵੀ ਜਿਹੜੇ ਕੰਮ ਦੀ ਵੀ ਤੁਸੀਂ ਡਿਮਾਂਡ ਰੱਖੋਗੇ, ਮੈਂ ਪਹਿਲ ਦੇ ਆਧਾਰ 'ਤੇ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।